ਅੱਜ ਸਵਰਗੀ ਕਸਤੂਰੀ ਲਾਲ ਮਹਾਜਨ ਜੀ ਦੀ ਯਾਦ ਦੇ ਵਿੱਚ ਦੁਰਗਾ ਮਾਤਾ ਮੰਦਿਰ ਗੰਦਲਾ ਲਾੜੀ ਵਿਖੇ ਅਲਕਾ ਸਕਿਨ ਕੇਅਰ, ਜਿਹੜੇ ਵਰਲਡ ਦੇ ਫੇਮਸ ਡਾਕਟਰ ਹੈ, ਉਹਨਾਂ ਵੱਲੋਂ ਅਵੇਅਰਨੈਸ ਕੈਂਪ ਲਗਾਇਆ ਗਿਆ, ਜਿਹਦੇ ਵਿੱਚ ਉਹਨਾਂ ਦੇ ਸਟਾਫ ਦੇ ਮੈਂਬਰਾਂ ਦੁਆਰਾ ਮਰੀਜ਼ਾਂ ਨੂੰ ਚੈੱਕ ਕੀਤਾ ਜਾ ਰਿਹਾ, ਦਵਾਈਆਂ ਦਿੱਤੀਆਂ ਜਾ ਰਹੀਆਂ। ਤੇ ਮੈਂ ਅੱਜ ਦੇ ਮੁੱਖ ਮਹਿਮਾਨ ਸ਼੍ਰੀ ਦਲੀਪ ਜੀ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਅੱਜ ਸਾਨੂੰ ਇਸ ਪਿੰਡ ਦੇ ਵਿੱਚ ਦੁਬਾਰਾ ਸੇਵਾ ਕਰਨ ਦਾ ਮੌਕਾ ਦਿੱਤਾ। ਮੈਂ ਦਿਲਾਂ ਦੀ ਗਹਿਰਾਈਆਂ, ਕਿਉਂਕਿ ਕਸਤੂਰੀ ਲਾਲ ਮਹਾਜਨ ਵਰਗੀਆਂ ਸ਼ਖਸੀਅਤਾਂ ਜਿਹੜੀਆਂ ਸਮਾਜ ਦੇ ਵਿੱਚ ਉਹਨਾਂ ਦੇ ਪਰਿਵਾਰ ਦਾ ਬੜੀ ਵੱਡੀ ਦੇਣ ਹੈ, ਤੇ ਅਸੀਂ ਉਹਨਾਂ ਨੂੰ ਅੱਜ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ, ਕਿਉਂਕਿ ਸਾਡੀ ਗੋਰੀ ਸ਼ੰਕਰ ਸੇਵਾ ਸਮਿਤੀ ਦੀ ਟੀਮ ਦੀ ਇੱਕੋ ਹੀ ਕੋਸ਼ਿਸ਼ ਹੈ, ਹਰ ਕੋਈ ਇਹੀ ਕੋਸ਼ਿਸ਼ ਹੈ ਪੂਰੀ ਟੀਮ ਦੀ ਕਿ ਸਮਾਜ ਦੇ ਵਿੱਚ ਕੋਈ ਬਿਮਾਰ ਨਾ ਰਵੇ, ਤੇ ਪੂਰੀ ਅਸੀਂ ਤਨਦੇਹੀ ਨਾਲ ਇਹ ਕੋਸ਼ਿਸ਼ ਕਰ ਰਹੇ ਹਾਂ। ਸ਼ੰਕਰ ਭਗਵਾਨ ਕੀ ਜੈ।
ਗੋਰੀ ਸ਼ੰਕਰ ਸੇਵਾ ਸਮਿਤੀ ਵੱਲੋਂ ਹੋਰ ਕਿਹੜੇ ਕਿਹੜੇ ਲੋਕ ਭਲਾਈ ਦੇ ਕੰਮ ਜਿਹੜੇ ਆ?
ਹੁਣ 5 ਸਤੰਬਰ ਨੂੰ ਫੇਰ ਗਰੀਬ ਕੁੜੀਆਂ ਦੇ ਵਿਆਹ ਕੀਤੇ ਜਾ ਰਹੇ, ਪੰਜਵਾਂ ਸਮੂਹਿਕ ਕੰਨਿਆਦਾਨ 11 ਬੱਚਿਆਂ ਦਾ ਕੀਤਾ ਜਾ ਰਿਹਾ। ਉਹਦੇ ਵਿੱਚ ਹੈਗਾ ਲੜਕਾ ਲੜਕੀ ਤੁਹਾਡੇ, ਬਾਕੀ ਸਭ ਕੁਝ ਸਾਡਾ। ਬਾਕੀ ਤੇ ਸਕੂਲਾਂ ਕਾਲਜਾਂ 'ਚ ਵੀ ਤੁਸੀਂ ਦੇਖ ਰਹੇ ਹੋ, ਲੇਡੀਜ਼ ਵਿੰਗ ਵੀ ਸਾਡਾ ਲੜਕੀਆਂ ਲਈ ਡਾਕਟਰ ਤੇ ਵਗੈਰਾ, ਰਿਫਰੈਸ਼ਮੈਂਟ ਵਗੈਰਾ ਹੋਰ ਕਾਫੀ ਕੰਮ ਕਰ ਰਹੇ ਆ। ਬਾਕੀ ਹੁਣ ਪੰਛੀਆਂ ਦੇ ਜਿਹੜੇ ਬਰਤਨ ਸੀ, ਹੁਣ ਸਾਵਣ ਦੇ ਮਹੀਨੇ ਦੇ ਵਿੱਚ 10,000 ਦੇ ਕਰੀਬ ਬੂਟੇ ਜਿਹੜੇ ਆ ਮੰਦਰਾਂ ਦੇ ਬਾਹਰ ਪ੍ਰਸ਼ਾਦ ਦੇ ਰੂਪ ਵਿੱਚ ਵੰਡੇ ਜਾਣੇ ਆ। ਬਾਕੀ ਗੋਰੀ ਸ਼ੰਕਰ ਸੇਵਾ ਸਮਿਤੀ ਦੁਆਰਾ ਅੱਜ ਤੱਕ 1000 ਦੇ ਕਰੀਬ ਮੈਡੀਕਲ ਕੈਂਪ ਲਗਾ ਚੁੱਕੇ ਆ। ਤੇ ਕਿਉਂਕਿ ਸਾਡਾ ਮੇਨ ਫੋਕਸ ਲੜਕੀਆਂ ਦੇ ਉੱਤੇ ਹੈ। ਪਿੱਛੇ ਵੀ ਤੁਸੀਂ ਦੇਖੋ ਕਿ ਗੋਰੀ ਸ਼ੰਕਰ ਸੇਵਾ ਸਮਿਤੀ ਵੱਲੋਂ 3 ਮਈ ਨੂੰ 500 ਦੇ ਕਰੀਬ ਹੋਣਹਾਰ ਬੱਚਿਆਂ ਨੂੰ ਪੂਰੇ ਸਾਲ ਦੀ ਪੜ੍ਹਾਈ ਦਾ ਖਰਚਾ ਦਿੱਤਾ ਗਿਆ। ਤੇ ਬਾਕੀ ਜਿੰਨੀ ਪੂਰੀ ਕੋਸ਼ਿਸ਼ ਹੈ, ਤਨਦੇਹੀ ਨਾਲ ਪੂਰਾ ਮਨ ਲਗਾ ਕੇ ਭਗਵਾਨ ਸ਼ੰਕਰ ਜੀ ਦੀ ਕਿਰਪਾ ਨਾਲ ਵੱਧ ਤੋਂ ਵੱਧ ਸਮਾਜ ਤੇ ਦੇਸ਼ ਲਈ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਸ਼ੰਕਰ ਭਗਵਾਨ ਕੀ ਜੈ।
ਨਾਮ ਆਪਣਾ, ਕਿਹੜਾ ਪਿੰਡ ਹੈ?
ਮੈਂ ਦਲੀਪ ਸੈਣੀ, ਪਿੰਡ ਗੰਨਾ ਲਾੜੀ, ਦੁਰਗਾ ਮਾਤਾ ਮੰਦਿਰ ਤੋਂ ਸ੍ਰੀ ਸੰਜੀਵ ਮਲਹਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਗੋਰੀ ਸ਼ੰਕਰ ਸੇਵਾ ਸਮਿਤੀ ਵੱਲੋਂ ਦੂਜੀ ਵਾਰੀ ਸਾਡੇ ਪਿੰਡ ਵਿੱਚ ਕੈਂਪ ਲਗਾਇਆ। ਮੈਂ ਦੁਬਾਰਾ ਉਹਨਾਂ ਨੂੰ ਬੇਨਤੀ ਕਰਦਾ ਕਿ ਉਹ ਦੁਬਾਰਾ ਸਾਡੇ ਪਿੰਡ ਚ ਆਉਣ ਤੇ ਦੁਬਾਰਾ ਇੱਦਾਂ ਦੇ ਕੈਂਪ ਲਾਉਣ। ਮੈਂ ਬਹੁਤ ਬਹੁਤ ਦਿਲੋਂ ਸਾਰੇ ਪਿੰਡ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ।